ਹਾਂਜੀ, ਪਹਿਲਾਂ ਤੁਸੀਂ ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖਿਓ। ਇੱਥੇ ਤੁਸੀਂ ਦੇਖ ਰਹੇ ਹੋ ਮੌਰਗੇਜ ਤੇ ਇਕੁਟੇਬਲ ਮੌਰਗੇਜ ਲਿਖਿਆ ਹੋਇਆ ਹੈ। ਉਸ ਦੇ ਹੇਠਾਂ ਤੁਸੀਂ ਦੇਖ ਰਹੇ ਹੋ ਕਿ ਸੇਲ ਡੀਡ ਤੇ ਆਪਣਾ ਐਗਰੀਮੈਂਟ ਬਿਆਨਾ ਹੋ ਗਿਆ, GPA ਹੋ ਗਿਆ, ਠੀਕ ਹੈ, ਮੁਖਤਿਆਰਨਾਮਾ ਤੇ ਪਟਾਨਾਮਾ ਹੋ ਗਿਆ, ਤਬਾਦਲਾ ਹੋ ਗਿਆ ਜਾਂ ਫਿਰ ਗੋਦਨਾਮਾ, ਵਸੀਅਤ। ਇੱਥੇ ਮੈਂ ਲੋਨ ਵਾਲੇ ਕੈਲਕੂਲੇਟਰ 'ਤੇ ਕਲਿੱਕ ਕਰਤਾ ਤੇ ਆਪਣਾ ਲੋਨ ਅਮਾਊਂਟ ਇੱਥੇ ਮੈਂ ਜਿਹੜਾ ਭਰ ਦਿੱਤਾ, ਠੀਕ ਹੈ। ਉਸ ਤੋਂ ਬਾਅਦ ਕੀ ਕਰਾਂਗਾ, ਮੈਂ ਹੇਠਾਂ ਜੋ ਆਪਸ਼ਨ ਹੈ ਉਸ 'ਤੇ ਕਲਿੱਕ ਕਰਾਂਗਾ ਵੀ ਬਿਨਾਂ ਕਬਜ਼ੇ ਤੋਂ ਹੈ ਜਾਂ ਵਿਦ ਕਬਜ਼ੇ ਨਾਲ ਹੈ। ਇਸ 'ਤੇ ਕਲਿੱਕ ਕਰਨ ਤੋਂ ਬਾਅਦ ਮੈਂ ਅਗਲੇ ਆਪਸ਼ਨ 'ਤੇ ਦੇਖਾਂਗਾ ਕਿ ਕੋਈ ਮਾਫੀ ਵਾਲੇ ਦੇ ਵਿੱਚ ਮੈਂ ਆਉਣਾ ਕਿ ਨਹੀਂ, ਠੀਕ ਹੈ। ਉਸ ਤੋਂ ਬਾਅਦ ਭਾਸ਼ਾ ਸਿਲੈਕਟ ਕਰਾਂਗਾ, ਮੇਰੀ ਰਜਿਸਟਰੀ ਇੰਗਲਿਸ਼ 'ਚ ਹੈ ਜਾਂ ਪੰਜਾਬੀ 'ਚ ਹੈ ਜਾਂ ਦੋਨਾਂ ਭਾਸ਼ਾਵਾਂ ਦੇ ਵਿੱਚ ਹੈ, ਤਾਂ ਉਸ 'ਤੇ ਮੈਂ ਕਲਿੱਕ ਕਰ ਦੇਵਾਂਗਾ। ਇਸ ਤੋਂ ਬਾਅਦ ਜਨਰੇਟ ਫੀਸ 'ਤੇ ਕਲਿੱਕ ਕਰਾਂਗਾ ਤਾਂ ਮੇਰੇ ਕੋਲ ਸਾਰੀ ਡਿਟੇਲ ਇੱਥੇ ਬਣ ਕੇ ਆ ਗਈ ਕਿ ਮੇਰੀ ਮੌਰਗੇਜ ਰਜਿਸਟਰੀ ਕਰਵਾਉਣ 'ਤੇ ਕਿੰਨੀ ਸਰਕਾਰੀ ਫੀਸ ਲੱਗੇਗੀ, ਠੀਕ ਹੈ। ਇਸ ਦੇ ਵਿੱਚ ਇੱਕ ਦੋ ਫੀਸਾਂ ਐਡ ਨਹੀਂ ਹੈਗੀਆਂ, ਕਿਹੜੀਆਂ? ਜੋ ਵੀ ਕੋਈ ਪ੍ਰਾਈਵੇਟ ਜਾਂ ਰਜਿਸਟਰਡ ਵਸੀਕਾ ਨਵੀਸ ਉਸ ਦੀ ਜਾਂ ਫਿਰ ਅਪੁਆਇੰਟਮੈਂਟ ਫੀਸ। ਸੇਲ ਡੀਡ ਵਾਲੇ ਕੈਲਕੂਲੇਟਰ 'ਤੇ ਜਾਂਦਾ, ਇੱਥੇ ਆਪਦੀ ਜ਼ਮੀਨ ਦੀ ਸਰਕਾਰੀ ਕੀਮਤ ਭਰ ਦਿੰਦਾ ਹਾਂ। ਸਰਕਾਰੀ ਕੀਮਤ ਭਰਨ ਤੋਂ ਬਾਅਦ ਮੈਂ ਦੂਸਰੇ ਆਪਸ਼ਨ 'ਤੇ ਜਾਂਦਾ ਹਾਂ ਜਿੱਥੇ ਲਿਖਿਆ ਹੈ ਕਿ ਮੇਲ ਜਾਂ ਫੀਮੇਲ ਦੇ ਨਾਮ ਰਜਿਸਟਰੀ ਹੋ ਰਹੀ ਹੈ। ਤਾਂ ਫੀਮੇਲ ਦੇ ਨਾਮ ਥੋੜ੍ਹਾ 2% ਛੋਟ ਹੁੰਦੀ ਹੈ। ਇੱਥੇ ਮੈਂ ਮੇਲ ਦੇ ਨਾਂ 'ਤੇ ਰਜਿਸਟਰੀ ਕਰਵਾ ਰਿਹਾ ਤਾਂ ਮੇਲ 'ਤੇ ਸਿਲੈਕਟ ਕਰ ਦੇਵਾਂਗਾ। ਉਸ ਤੋਂ ਬਾਅਦ ਜਦੋਂ ਜਨਰੇਟ ਰਸੀਦ 'ਤੇ ਕਲਿੱਕ ਕਰਾਂਗਾ ਤਾਂ ਮੇਰੇ ਕੋਲ ਇੱਥੇ ਪੂਰੀ ਡਿਟੇਲ ਆ ਗਈ ਕਿ ਮੇਰਾ ਕਿੰਨਾ ਸਟਾਮ ਲੱਗੇਗਾ, ਠੀਕ ਹੈ, ਕਿੰਨੀ ਅਪੁਆਇੰਟਮੈਂਟ ਫੀ ਹੋਊਗੀ, ਕਿੰਨੀਆਂ ਟੋਟਲ ਫੀਸਾਂ ਲੱਗੀਆਂ, ਥੱਲੇ ਟੋਟਲ ਬਣ ਕੇ ਜਿਹੜਾ ਆਟੋਮੈਟਿਕ ਆ ਚੁੱਕਿਆ ਹੈ। ਇਸ ਤੋਂ ਬਾਅਦ ਕੀ ਕਰਾਂਗੇ, ਇੱਕ ਹੋਰ ਫੀਚਰ ਹੈ ਇਸ ਦੇ ਵਿੱਚ, ਜਿਵੇਂ ਕਿ ਮੈਂ ਆਪਣੀ ਜ਼ਮੀਨ ਦੀ ਮਾਲਕੀ ਕੱਢਣਾ ਚਾਹੁੰਦਾ ਹਾਂ ਤੇ ਇੱਥੇ ਮੈਂ ਮੰਨ ਲਓ ਬੇਸਿਕ ਜਿਹਦਾ ਵੀ ਮਾਲਕ ਦਾ ਨਾਮ 'ਤੇ ਮਾਲਕੀ ਕੱਢਣਾ ਚਾਹੁੰਦਾ, ਉਸ ਦਾ ਨਾਮ ਵਗੈਰਾ ਜਿਹੜਾ ਸਾਰਾ ਕੁਛ ਮੈਂ ਇੱਥੇ ਫਿਲ ਕਰ ਦਿੰਦਾ ਹਾਂ। ਉਸ ਦਾ ਨਾਮ ਹੋ ਗਿਆ, ਪਿਤਾ ਦਾ ਹੋ ਗਿਆ, ਦਾਦੇ ਦਾ ਨਾਮ ਹੋ ਗਿਆ, ਪਿੰਡ ਹੋ ਗਿਆ, ਠੀਕ ਹੈ, ਉਸ ਦੀ ਜੋ ਵੀ ਜਮ੍ਹਾਂਬੰਦੀ ਸਾਲ ਚੱਲ ਰਿਹਾ ਹੈਗਾ, ਸਾਰਾ ਕੁਛ ਭਰਨ ਤੋਂ ਬਾਅਦ ਕੀ ਕਰਾਂਗਾ, ਮੈਂ ਇੱਥੇ ਖੇਵਟ ਖਤੌਨੀ ਨੰਬਰ ਭਰ ਦਾਂਗਾ। ਖੇਵਟ ਖਤੌਨੀ ਨੰਬਰ ਭਰਨ ਤੋਂ ਬਾਅਦ ਮੇਰਾ ਸ਼ੇਅਰ ਕਿੰਨਾ ਹੈ, ਠੀਕ ਹੈ, 1/2 ਜਾਂ 2/3, ਜਿੰਨਾ ਵੀ ਸ਼ੇਅਰ ਮੈਂ ਇੱਥੇ ਫਿਲ ਕਰ ਦਾਂਗਾ। ਉਸ ਤੋਂ ਬਾਅਦ ਕਨਾਲ ਮਰਲੇ ਜਿੰਨੀ ਟੋਟਲ ਖੇਵਟ ਜੋੜ ਹੈ ਉਹ ਫਿਲ ਕਰ ਦਾਂਗਾ। ਤਾਂ ਇੱਥੇ ਤੁਸੀਂ ਦੇਖ ਰਹੇ ਹੋ ਕਿ ਇਹ ਫਿਲ ਕਰਨ ਦੇ ਨਾਲ ਦੀ ਨਾਲ ਜਿਹੜਾ ਮੇਰਾ ਇੱਥੇ ਰਕਬਾ ਆਟੋਮੈਟਿਕ ਨਿਕਲ ਚੁੱਕਿਆ 25 ਕਨਾਲ, ਠੀਕ ਹੈ। ਹੇਠਾਂ ਜੋ ਇੱਕ ਹੋਰ ਆਪਸ਼ਨ ਹੈ ਜਿੱਥੇ ਤੁਸੀਂ ਆਪਦੀ ਜ਼ਮੀਨ ਵੇਚੀ ਜਾਂ ਟਰਾਂਸਫਰ ਕਰੀ ਹੈ, ਤਬਾਦਲਾ ਕਰਿਆ, ਉਸ ਦਾ ਵੀ ਇਸ ਤਰ੍ਹਾਂ ਕੱਢ ਸਕਦੇ ਹੋ। ਸਭ ਤੋਂ ਪਹਿਲਾਂ ਕੀ ਕਰੋਗੇ, ਇੱਥੇ ਤੁਸੀਂ ਖੇਵਟ ਖਤੌਨੀ ਨੰਬਰ ਵਗੈਰਾ ਭਰੋਗੇ, ਠੀਕ ਹੈ। ਇਹ ਤੁਹਾਡੀ ਜੋ ਸੇਲ ਕੀਤੀ ਹੋਈ ਹੈ, ਉੱਪਰ ਤੁਹਾਡੀ ਮਾਲਕੀ ਹੈ, ਪਹਿਲਾਂ ਤੁਸੀਂ ਮਾਲਕੀ ਵਾਲਾ ਭਰੋਗੇ, ਉਸ ਤੋਂ ਬਾਅਦ ਜੋ ਵੀ ਤੁਸੀਂ ਸੇਲ ਕੀਤੀ ਹੈ ਜਾਂ ਕੁਛ ਵੀ ਹੈ ਇੱਥੇ ਐਡ ਕਰੋਗੇ। ਖੇਵਟ ਖਤੌਨੀ ਨੰਬਰ ਉਸੇ ਤਰ੍ਹਾਂ ਭਰੋਗੇ, ਠੀਕ ਹੈ। ਉਸ ਤੋਂ ਬਾਅਦ ਮੰਨ ਲਓ ਮੈਂ ਜਿੰਨਾ ਸ਼ੇਅਰ ਵੇਚਿਆ ਉਹ ਮੈਂ ਇੱਥੇ ਐਡ ਕਰਾਂਗਾ। ਉਸ ਤੋਂ ਬਾਅਦ ਟੋਟਲ ਖੇਵਟ ਜੋੜ, ਜਿਸ ਵੀ ਖੇਵਟ ਦਾ ਉਹਦਾ ਟੋਟਲ ਜੋੜ ਹੋਵੇਗਾ, ਇੱਥੇ ਫਿਲ ਕਰਾਂਗਾ। ਉਸ ਤੋਂ ਬਾਅਦ ਜੇ ਤੁਸੀਂ ਦੇਖ ਰਹੇ ਹੋ ਕਿ ਇੱਥੇ ਵੀ ਜਿਹੜਾ ਬਾਕੀ ਹਿੱਸਾ ਆ ਚੁੱਕਿਆ ਵੀ ਮੇਰਾ ਇੰਨਾ ਜਿਹੜਾ ਸ਼ੇਅਰ ਵਿਕ ਚੁੱਕਿਆ। ਉਸ ਤੋਂ ਬਾਅਦ ਜੇਕਰ ਕੋਈ ਲੋਨ ਵਗੈਰਾ ਹੈ ਤਾਂ ਜਮ੍ਹਾਂਬੰਦੀ ਇੱਥੇ ਐਡ ਕਰ ਦਿਓ ਤੇ ਜਨਰੇਟ 'ਤੇ ਕਲਿੱਕ ਕਰ ਦਿਓ। ਇੱਥੇ ਵੀ ਸਾਰੀ ਜਿਹੜੀ ਤੁਹਾਡੀ ਰਿਪੋਰਟ ਬਣ ਕੇ ਤਿਆਰ ਹੋ ਜਾਏਗੀ ਵੀ ਤੁਹਾਡੀ ਇੰਨੀ ਟੋਟਲ ਮਾਲਕੀ ਹੈ, ਇੰਨੀ ਤੁਸੀਂ ਵੇਚੀ ਹੈ, ਬਾਕੀ ਇੰਨੀ ਬਚਦੀ ਹੈ। ਇਸ ਦੇ ਨਾਲ ਨਾਲ ਇੱਕ ਹੋਰ ਇਸ ਦੇ ਉੱਪਰ ਇੱਕ ਫੀਚਰ ਹੈ ਜਿੱਥੇ ਮੰਨ ਲਓ ਇੱਥੇ ਤੁਹਾਡੀ ਜ਼ਮੀਨ ਆ ਗਈ 12 ਕਨਾਲ 10 ਮਰਲੇ, ਠੀਕ ਹੈ, ਜਾਂ ਮਗਰ ਸਰਸਾਈਆਂ ਵੀ ਲਿਖੀਆਂ ਹੋਈਆਂ।
ਤੇ ਇਸ ਨੂੰ ਉੱਪਰ ਦਿੱਤੇ ਜੋ ਫੀਚਰ ਆ ਉਸ ਦੇ ਵਿੱਚ ਤੁਸੀਂ ਫਿਲ ਕਰੋਗੇ ਤਾਂ ਤੁਹਾਡੇ ਕੋਲ ਸਾਰੇ, ਜਿਵੇਂ 12 ਕਨਾਲ ਭਰ ਦਿੱਤਾ, ਆਟੋਮੈਟਿਕ ਉਸ 'ਤੇ ਸਾਰੇ ਮਰਲੇ, ਸਰਸਾਈਆਂ, ਸਾਰਾ ਕੁਛ ਆਟੋਮੈਟਿਕ ਕਨਵਰਟ ਹੋ ਜਾਵੇਗਾ। ਜੇਕਰ ਤੁਸੀਂ ਇੱਥੇ ਮਰਲੇ ਭਰੋਗੇ ਤਾਂ ਉਸ ਵਿੱਚ ਆ ਜਾਣਗੇ ਵੀ 10 ਮਰਲੇ 'ਚ ਕਿੰਨੇ ਕਨਾਲ ਮਰਲੇ, ਬਿਸਵੇ ਜਾਂ ਬਿੱਗਾ ਹੁੰਦੇ ਆ, ਠੀਕ ਹੈ। ਜੋ ਵੀ ਤੁਸੀਂ ਇੱਥੇ ਭਰੋਗੇ ਉਸ ਦਾ ਆਟੋਮੈਟਿਕ ਸਾਰਾ ਕੁਛ 'ਚ ਜਨਰੇਟ ਹੋ ਜਾਵੇਗਾ, ਬਿੱਗਿਆਂ ਦੇ ਵਿੱਚ, ਬਿਸਵਿਆਂ ਦੇ ਵਿੱਚ, ਠੀਕ ਹੈ, ਸਰਸਾਈਆਂ ਦੇ ਵਿੱਚ ਸਭ ਕੁਛ ਆਟੋਮੈਟਿਕ ਹੋ ਜਾਵੇਗਾ। ਸੋ ਇਹ ਮੇਰੀ ਵੈੱਬਸਾਈਟ ਆ ਦੋਸਤੋ, ਜਿਹੜੀ ਆਪਾਂ ਜਲਦ ਹੀ ਲਾਂਚ ਕਰਨ ਜਾ ਰਹੇ ਹਾਂ। ਇਸ ਦੇ ਵਿੱਚ ਇੱਕ ਹੋਰ ਫੀਚਰ ਐਡ ਕਰਾਂਗੇ, ਜਿਵੇਂ ਕਿ ਡਿਕਸ਼ਨਰੀ ਵਾਲਾ, ਠੀਕ ਹੈ। ਤੁਹਾਨੂੰ ਪਤਾ ਰੈਵਨਿਊ ਡਿਪਾਰਟਮੈਂਟ ਵਿੱਚ ਬਹੁਤ ਹੀ ਔਖੇ ਸ਼ਬਦ ਨੇ ਉਰਦੂ ਫਾਰਸੀ ਦੇ, ਤਾਂ ਉਹ ਆਪਾਂ ਐਡ ਕਰਨ ਜਾ ਰਹੇ ਹਾਂ। ਜੇਕਰ ਤੁਸੀਂ ਕੋਈ ਵੀ ਸ਼ਬਦ ਤੁਹਾਡੇ ਦਿਮਾਗ ਵਿੱਚ ਹੈਗਾ ਵੀ ਆਹ ਸ਼ਬਦ ਉਸ ਦੇ ਵਿੱਚ ਐਡ ਕਰੋ, ਸਾਨੂੰ ਇਸ ਦਾ ਮਤਲਬ ਨਹੀਂ ਪਤਾ, ਤਾਂ ਉਹ ਤੁਸੀਂ ਕਮੈਂਟ ਕਰ ਸਕਦੇ ਹੋ। ਇਸ ਤੋਂ ਇਲਾਵਾ ਵੈੱਬਸਾਈਟ ਦੇ ਵਿੱਚ ਹੋਰ ਕਿਹੜੇ ਕਿਹੜੇ ਫੀਚਰ ਐਡ ਕਰਨੇ ਚਾਹੀਦੇ ਨੇ, ਬਾਕੀ ਹੋਰ ਬਹੁਤ ਸਾਰੇ ਫੀਚਰ ਨੇ, ਮੈਂ ਇੱਕ ਦੋ ਦੱਸੇ ਨੇ, ਜਿਵੇਂ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੇ ਇੰਤਕਾਲ ਬਾਰੇ ਜਾਣਨਾ ਹੋਵੇ ਜਾਂ ਟਿਊਬਵੈੱਲ ਕਨੈਕਸ਼ਨ ਵਗੈਰਾ ਕਿਵੇਂ ਨਾਮ ਕਰਾਈਦਾ, ਠੀਕ ਆ। ਬਹੁਤ ਸਾਰੇ ਜਿਹੜੇ ਫੀਚਰ ਨੇ, ਇੱਕ ਇੱਕ ਕਰਕੇ ਮੈਂ ਉਸ 'ਤੇ ਸਾਰਿਆਂ ਦੀ ਵੀਡੀਓ ਬਣਾ ਦੇਵਾਂਗਾ ਅਤੇ ਕਦੋਂ ਇਸ ਨੂੰ ਲਾਂਚ ਕਰਾਂਗਾ ਜਲਦੀ ਹੀ ਤੁਹਾਨੂੰ ਡੇਟ ਦੱਸ ਦੇਵਾਂਗਾ। ਫਿਲਹਾਲ ਤੁਸੀਂ ਆਪਣਾ ਜੋ ਵੀ ਤੁਹਾਡੀ ਪ੍ਰੋਬਲਮ ਚੱਲ ਰਹੀ ਹੈ ਉਹ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ, ਆਪਾਂ ਉਹ ਫੀਚਰ ਇਸ ਦੇ ਵਿੱਚ ਐਡ ਕਰ ਦਾਂਗੇ। ਬਾਕੀ ਤੁਸੀਂ ਦੱਸਿਓ ਤੁਹਾਨੂੰ ਇਸ ਤਰ੍ਹਾਂ ਦੀ ਵੈੱਬਸਾਈਟ ਦੀ ਲੋੜ ਸੀ ਜਾਂ ਨਹੀਂ, ਜਾਂ ਇਸ ਵਿੱਚ ਕੀ ਹੋਰ ਐਡ ਕਰਨਾ ਚਾਹੀਦਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਬਾਕੀ ਜਿਹੜੀ ਤੁਹਾਨੂੰ ਗੱਲ ਕਹੀ ਹੈ ਵੀ ਔਖੇ ਸ਼ਬਦ, ਠੀਕ ਹੈ, ਜਿਹਦਾ ਤੁਹਾਨੂੰ ਮਤਲਬ ਨਹੀਂ ਪਤਾ, ਕਿਸੇ ਵੀ ਤਰ੍ਹਾਂ ਦਾ ਸ਼ਬਦ ਹੈ, ਠੀਕ ਹੈ, ਉਰਦੂ ਫਾਰਸੀ ਦਾ, ਜਮਾਬੰਦੀ ਨਾਲ ਰਿਲੇਟਡ ਹੈ, ਰਜਿਸਟਰੀ ਨਾਲ ਰਿਲੇਟਡ ਆ, ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ। ਮਿਲਦੇ ਹਾਂ ਇੱਕ ਨਵੀਂ ਵੀਡੀਓ ਵਿੱਚ।